Ayodhya ram mandir ਨੂੰ ਲੈ ਕੇ ਸੱਦਾ ਸਾਰਿਆਂ ਨੂੰ ਦਿੱਤਾ ਜਾ ਰਿਹਾ, ਪਰ ਉੱਥੇ ਐਂਟਰੀ ਉਹਨਾਂ ਦੀ ਹੋਈ ਹੈ ਜਿਨ੍ਹਾਂ ਨੂੰ ਸਿਰਫ ਸੱਦਾ ਪੱਤਰ ਗਿਆ।
ਦੇਖੋ, ਰਾਮ ਜਿਹੜੇ ਨੇ ਸਾਡੇ ਸਾਰਿਆਂ ਦੇ, ਇਹ ਕਿਸੇ ਇੱਕ ਧਰਮ ਦੇ ਨਹੀਂ। ਰਾਮ ਜੀ ਦਾ ਵਰਣਨ ਹਜ਼ਾਰਾਂ ਵਾਰ ਗੁਰੂ ਗ੍ਰੰਥ ਸਾਹਿਬ ਚ ਹੈ। ਰਾਮ ਜੀ ਦੀ ਇੱਜ਼ਤ ਨਿਰੇ ਇੱਕ ਧਰਮ ਦੇ ਲੋਕ ਨਹੀਂ, ਸਾਰੇ ਧਰਮਾਂ ਤੇ ਕਰਦੇ। ਵਿਸ਼ੇਸ਼ ਤੌਰ ਪੰਜਾਬੀਆਂ ਦਾ ਬਹੁਤ ਸਤਿਕਾਰ ਤੇ ਮਾਣ ਹੈ ਉਹਨਾਂ ਦਾ। ਕਾਂਗਰਸ ਪਾਰਟੀ ਨੇ ਬਕਾਇਦਾ ਤੌਰ ਕਲੀਅਰ ਕੀਤਾ ਕਿ ਜਿਹੜਾ ਵੀ ਉੱਥੇ ਜਾਣਾ ਚਾਹੁੰਦਾ, ਖੁਸ਼ੀ ਨਾਲ ਜਾਏ। ਅਸੀਂ ਵੀ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਚੰਦ ਦਿਨਾਂ ਬਾਅਦ ਅਸੀਂ ਵੀ ਹਰ ਹਲਕੇ ਚੋਂ ਸਾਥੀ ਲੈ ਕੇ ਉੱਥੇ ਜਾਵਾਂਗੇ, ਦਰਸ਼ਨ ਵੀ ਕਰਾਂਗੇ, ਮੱਥਾ ਵੀ ਟੇਕਾਂਗੇ ਤੇ ਆਪਸੀ ਭਾਈਚਾਰੇ ਦੀ ਅਰਦਾਸ ਵੀ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਆਪਸੀ ਭਾਈਚਾਰਾ ਬਹੁਤ ਜ਼ਰੂਰੀ ਹੈ।
ਕਹੀ ਜਾ ਰਹੇ ਨੇ
ਜੇ ਦੇਸ਼ ਨੂੰ ਮਜ਼ਬੂਤ ਕਰਨਾ ਤਾਂ ਸਾਰੇ ਭਾਈਚਾਰੇ ਅਮਨ ਤੇ ਸ਼ਾਂਤੀ ਨਾਲ ਰਹਿਣਗੇ ਤਾਂ ਹੀ ਸਾਡਾ ਦੇਸ਼ ਮਜ਼ਬੂਤ।
ਮਾਈਕ ਬੰਦ ਕਰ, ਮਾਈਕ ਬੰਦ ਕਰ।
ਬਾਜਵਾ ਜੀ, ਕਹੀ ਸਾਰਿਆਂ ਨੂੰ ਜਾਣ ਡੇ ਆ, ਪਰ ਐਂਟਰੀ ਉੱਥੇ ਆਮ ਬੰਦੇ ਦੀ ਹੈ ਹੀ ਨਹੀਂ।
ਨਹੀਂ, ਉਹ ਦੇਖੋ, ਇਸ ਤੇ ਮੈਂ ਕੋਈ ਟਿੱਪਣੀ ਨਹੀਂ ਕਰਦਾ ਇਹ ਗੱਲ ਤੇ ਮੈਂ,
ਸਾਹਿਬ
ਬੰਦੀ ਸਿੰਘ ਬੰਦੀ।
ਕਿਉਂਕਿ ਵੇਖੋ, ਇਹ ਧਾਰਮਿਕ ਇਸ਼ੂ ਹੈ, ਲੋਕ ਹਰ ਗੱਲ ਜਾਣਦੇ। ਤੋ ਇਹਦੇ ਤੇ ਜਦੋਂ ਅਸੀਂ ਇਹ ਗੱਲ ਕਹੀ, ਇਹਨਾਂ ਦੀ ਮਰਜ਼ੀ ਹੈ ਜੀ। ਜਿਹੜੇ ਬੰਦਿਆਂ ਨੇ ਫੰਕਸ਼ਨ ਕਰਨਾ, ਉਹ ਕਿਹਨੂੰ ਇਨਵਾਈਟ ਕਰਦੇ, ਕਿਹਨੂੰ ਨਹੀਂ ਕਰਦੇ, ਉਹ ਤੇ ਉਹਨਾਂ ਦੀ ਮਰਜ਼ੀ ਹੈ।
ਆਪ
ਬਾਕੀ ਇਹ ਹੈ ਕਿ ਸਾਰਿਆਂ ਵਾਸਤੇ ਜਗ੍ਹਾ ਪਵਿੱਤਰ ਹੈ। ਅਸੀਂ ਟਾਈਮ ਲੈ ਕੇ ਸਮੁੱਚੇ ਪੰਜਾਬ ਚੋਂ ਹਜ਼ਾਰਾਂ ਸਾਥੀਆਂ ਨਾਲ, ਹਰ ਧਰਮ ਦੇ ਲੋਕ ਸਾਡੇ ਨਾਲ ਜਾਣਗੇ, ਮੱਥਾ ਵੀ ਟੇਕਣਗੇ, ਸੇਵਾ ਵੀ ਕਰਾਂਗੇ ਤੇ ਉੱਥੇ ਅਰਦਾਸ ਵੀ ਕਰਾਵਾਂਗੇ ਕਿ ਪੰਜਾਬ ਜਿਹੜਾ ਇੱਕ ਬਾਰਡਰ ਦਾ ਸੂਬਾ ਹੈ, ਹਮੇਸ਼ਾ ਚੜ੍ਹਦੀ ਕਲਾ ਚ ਰਹੇ ਤੇ ਆਪਸੀ ਭਾਈਚਾਰੇ ਦਾ ਇੱਕ ਮੈਸੇਜ ਹੋ।
ਆਪ ਤੇ।